ਇੱਥੇ ਵਿਆਹਾਂ ਦੇ ਵਿੱਚ ਫੈਰ ਕੱਢਣ ਤੇ ਮਰਗਾ ਤੇ ਮਠੇ ਆਈਆਂ ਨੇ ਇੱਥੇ ਗੁੰਡਾ ਬੰਦਾ ਹੀਰੋ ਐਨਾ ਮਾਰੇ ਦੀਆਂ ਸੁਣਵਾਈਆਂ ਨੇ ਇਹ ਗੁੰਡਾ ਬੰਦਾ ਹੀਰੋ ਐਨਾ ਮਾਰੇ ਦੀਆਂ ਸੁਣਵਾਈਆਂ ਨੇ ਲੋਕਾਂ ਦੇ ਪੱਲੇ ਹੈ ਨਹੀਂ ਲੋਕਾਂ ਦੇ ਪੱਲੇ ਹੈ ਨਹੀਂ ਇਹ ਹੁਣ ਦੱਖ ਪੰਜਾਬ ਸਿਆਂ ਮੈਂ ਤੇਰੇ ਕਿਹੜੇ ਕਿਹੜੇ ਦੁੱਖ ਲਿਖਾਂ ਮੈਂ ਉਹ ਦੱਸ ਪੰਜਾਬ ਸਿਆਂ ਓਏ ਹਾਈ ਤੇਰੇ ਕਿਹੜੇ ਕਿਹੜੇ ਦੁੱਖ ਦੱਸਾਂ ਮੈਂ ਉਹ ਦੱਸ ਪੰਜਾਬ ਸਿਆਂ ਥੋਡੀ ਜ਼ਿੰਦਗੀ ਸਫਲ ਬਣਾ ਦਾਂਗੇ ਲੋਕਾਂ ਨਾਲੇ ਝੂਠੇ ਨਾਰੇ ਨੇ ਓਏ ਹਾਈ ਤੇ ਬਾਹਰ ਚੋਰ ਤੇ ਗੁੰਡੇ ਨੇ ਇਹ ਜ਼ਿਲਾਂ ਵਿੱਚ ਹਵਾਰੇ ਨੇ ਬਾਰਚੋਰ ਤੇ ਗੁੰਡੇ ਨੇ ਇਹ ਜ਼ਿਲਾਂ ਵਿੱਚ ਹਵਾਰੇ ਨੇ ਹੁਣ ਸੀਨੇ ਦੇ ਵਿੱਚ ਵੱਜਦੀ ਹੁਣ ਸੀਨੇ ਦੇ ਵਿੱਚ ਵੱਜਦੀ ਏ ਹੁਣ ਸੱਟ ਪੰਜਾਬਸਿਆਂ ਮੈਂ ਤੇਰੇ ਕਿਹੜੇ ਕਿਹੜੇ ਦੁੱਖ ਲਿਖਾਂ ਉਹ ਦੱਸ ਪੰਜਾਬਸਿਆਂ ਤੇਰੇ ਕਿਹੜੇ ਕਿਹੜੇ ਦੁੱਖ ਦੱਸਾਂ ਹਉ ਦੱਸ ਪੰਜਾਬ ਸਿਆਂ ਵਾ ਵਾ ਮੇਰੇ ਵੀਰ ਚੈਨ ਨਾ ਸਬਸਕ੍ਰਾਈਬ ਕਰ ਲਿਓ ਜਰੂਰ ਤੇ ਸੁਣ ਕੇ ਚੰਗਾ ਲੱਗਾ ਤੇ ਸ਼ੇਅਰ ਲਾਇਕ ਜਰੂਰ ਕਰਿਓ ਗਾਗਾ ਚੰਗੇ ਚੰਗੇ ਗੀਤ ਇਦਾਂ ਲੈ ਕੇ ਤੁਹਾਡੇ ਗਾੜੀ ਨੂੰ